ਦੋਸਤੋ, ਕੀ ਹਾਲ ਚਾਲ? ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ।
उधर क्या बोले सो?
ਨਾਲ ਯਾਰ ਬੇਲੀ ਮਨਪ੍ਰੀਤ ਤੇ ਇਹ ਸਾਡੇ ਹੋਟਲ ਵਾਲੇ ਮੈਨੇਜਰ, ਮੇਨ ਓਨਰ। ਓਕੇ।
ਓਕੇ।
ਇਹ ਸਾਰੀ ਸਾਨੂੰ ਗਾਈਡ ਕਰਦੇ ਆ ਪਹਿਲਾਂ ਕਿੱਥੇ ਕਿੱਥੇ ਜਾਣਾ ਤੇ ਇਹਨੇ ਸਾਨੂੰ ਲਿਖ ਕੇ ਦਿੱਤਾ। ਇਹ ਸਾਰਾ ਲਿਖ ਕੇ ਦਿੱਤਾ ਵੀ ਕਿੱਥੇ ਕਿੱਥੇ ਜਾਣਾ ਪਹਿਲਾਂ, ਫਿਰ ਉਰੇ ਤੋਂ ਸਿੱਧੀ ਬੱਸ ਪੈਣਾ ਬੋਟੀਮੇਟਾ ਜਾਣਾ। Okay, thank you sir.
Okay, okay.
ਇਹ ਸਾਡਾ ਗੂਗਲ ਮੈਪ ਆ। ਉਹ ਬੰਦੇ ਨੇ ਸਾਨੂੰ ਸਾਰਾ ਲਿਖ ਕੇ ਗੂਗਲ ਮੈਪ ਬਣਾ ਕੇ ਫੇਰ ਦਿੱਤਾ। ਫਾਈਨਲੀ ਅਸੀਂ ਬੱਸ 'ਚ ਬਹਿ ਗਏ। ਬੱਸ ਦੇਖ ਲਓ ਆਂਧਰਾ ਪ੍ਰਦੇਸ਼ ਦੀ, ਆਂਧਰਾ ਪ੍ਰਦੇਸ਼ ਵਿੱਚ ਕਟੱਪਾ ਕੀ ਬੱਸ ਹੈ। ये है कटप्पा। कैसे हो? कैसे हो?
How are you?
ਤਬੜ ਨਹੀਂ ਬਤਾ ਦਾ ਬਾ। ਅਸੀਂ ਬੱਸ 'ਚ ਬੈਠੇ ਆ, ਕਹਿੰਦੇ ਜਾਏਂਗੇ ਹੁਣ ਬੋਟੀ ਮੀਟਾ, ਬੋਟੀ ਬੇਟਾ ਤੇ ਫਿਰ ਬੈਕਰਾ ਬੇਟਾ, ਬੈਕਰਾ ਬੇਟਾ ਸੇ ਜਾਏਂਗੇ। ਹਾਂ, आज तुझे दिखाएंगे ਬੋਟੀ ਬੇਟਾ। ਬੋਟੀ ਬੇਟਾ ਕਿਵੇਂ ਕਹਿੰਦੇ ਪ੍ਰਸਿੱਧ ਮੰਦਰ ਆ ਕੋਈ ਪ੍ਰਾਚੀਨ, ਦਿਖਾਉਂਦੇ ਆ ਤੁਹਾਨੂੰ ਅੱਜ, ਫਿਰ ਉਹਦੇ ਦਰਸ਼ਨ ਕਰਾਉਂਦੇ। ਔਰ ਜੇ ਹੈ ਟਿਕਟ ਵਾਲੇ ਬਾਈ ਜਾਨ, ਇਹ ਜਿਵੇਂ ਜ਼ਿਲ੍ਹਾ ਸੰਗਰੂਰ ਵਾਲਿਆਂ ਚ ਉਹ ਨੋਟ ਪਾਈ ਫਿਰਦੇ ਨੇ, ਉਵੇਂ ਨੋਟ ਪਾਏ ਹੋਏ ਨੇ। ਇਹ ਕਰਾਉਂਗਾ ਮੈਂ। उसको बता देना।
दो बाउंटी बेटा, बाउंटी बेटा।
70 rupees.
Google पे करेगा, स्कैन करेगा, फोन पे।
ਇਹ ਲੈ ਹੁਣ ਆਪਾਂ ਕਟਾਉਂਗੇ ਟਿਕਟ, ਸਕੈਨਰ ਨਾਲ ਹੀ ਟਿਕਟ ਕੱਟ
ਦੋ।
ਕਿੰਨੇ ਪੈਸੇ ਕਹਿੰਦਾ?
70 rupees।
ਚੱਕ ਲਾ, ਦੇਖ ਲਓ ਬੱਸ ਦੀ ਟਿਕਟ ਇੱਧਰ ਐ ਮਿਲਦੀ ਆ। ਕਟੱਪਾ ਲਿਖਿਆ ਵਾ ਜੇ, ਕਟੱਪਾ। ਬਾਟੀ ਮਿੰਟ ਮਿੰਟ ਦਾ ਥੋੜਾ ਥੋੜਾ ਐਸੇ ਬੋਲਤੇ हैं यहाँ। ਲੈ ਵੀ ਸੱਜਣਾ, ਅਸੀਂ ਪਹੁੰਚ ਗਏ ਬੋਟੀ ਬੀਟਾ।
हाँ, बाउंटी बेटा।
ਬੋਟੀ ਮਿਟਾ। ਇੱਥੇ ਇੱਕ ਪ੍ਰਸਿੱਧ ਮੰਦਿਰ ਆ, ਉਹ ਦਿਖਾਉਂਦੇ ਆ। ਰਾਮ ਜੀ ਦਾ ਮੰਦਿਰ, ਰਾਮ ਜੀ ਦੇ ਨਾਮ ਨੂੰ ਸਮਰਪਿਤ ਆ ਕਹਿੰਦੇ ਉਹ। ਦਿਖਾਉਂਦੇ ਤੁਹਾਨੂੰ ਮੰਦਿਰ। ਬੋਟੀ ਮਿਟਾ ਕਾ ਛੋਟਾ ਜਿਹਾ ਸ਼ਹਿਰ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਮੰਦਿਰ। ਮੰਦਿਰ ਆ ਤੁਹਾਡੇ ਸਾਹਮਣੇ ਆ। ਇਹਦੇ ਇਤਿਹਾਸ ਬਾਰੇ ਪਤਾ ਕਰਦੇ ਆ ਆਪਾਂ, ਕਿਆ ਇਹਦਾ ਇਤਿਹਾਸ ਆ। ਪੱਥਰਾਂ ਦਾ ਬਣਿਆ ਵਾ, ਬੜਾ ਸੋਹਣਾ।
ਇੱਧਰ ਨੂੰ ਜਾਓ।
ਇੱਧਰ ਨੂੰ ਜਾਏ ਹੁਣ। ਬਹੁਤ ਸੋਹਣਾ ਬਣਿਆ ਵਾ।
ਜੋੜੇ ਤਾਂ ਨਹੀਂ?
ਜੋੜੇ ਤਾਂ ਖੋਲਣੇ ਪੈਣੇ ਮੈਨੂੰ ਲੱਗਦਾ।
ਸਾਰਾ ਪੱਥਰਾਂ ਨੂੰ ਜੋੜ ਜੋੜ ਕੇ ਬਣਿਆ ਹੋਇਆ ਇਹ। ਥੋੜ੍ਹੀ ਜਿਹੀ ਰੈਨੋਵੇਸ਼ਨ ਚੱਲਦੀ ਮੈਨੂੰ ਲੱਗਦੀ ਹੈ ਨਾ, ਉੱਪਰ ਉੱਪਰ ਉਹ ਵਾਲੀ ਰੈਨੋਵੇਸ਼ਨ ਚੱਲਦੀ ਆ।
ਹਾਂ। ਵਾਓ, ਕਿਆ
ਜੋੜੇ ਜਹਾਂ ਉਤਾਰਨੇ ਪੜੇਂਗੇ। ਇਹਨੂੰ ਰਾਮ ਜੀ ਦਾ ਮੰਦਰ ਮੰਨਿਆ ਜਾਂਦਾ ਹੈ। ਇਹ ਹਿੰਦੂਆਂ ਦਾ ਇੱਕ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ। ਬਹੁਤ ਸੋਹਣੀ ਪਲੇਸ ਆ।
ਆਪਣੀ ਵੀ ਵਿੱਚ
ਇਹ ਇੱਧਰ ਮੱਥਾ ਵਗੈਰਾ ਟੇਕਦੇ ਹਾਂ ਆਪਾਂ। ਬਹੁਤ ਸੋਹਣਾ ਬਣਾਇਆ ਹੋਇਆ ਮੂਰਤੀਆਂ ਵਗੈਰਾ। ਤੇ ਇੱਥੇ ਪਤਾ ਕਰਦੇ ਹਾਂ ਪਹਿਲਾਂ ਕਿੱਧਰ ਮੱਥਾ ਟੇਕ ਹੋਊਗਾ।
ਅਸੀਂ ਮੰਦਰ 'ਚ ਪਹੁੰਚ ਚੁੱਕੇ ਹਾਂ।
ਅਸੀਂ ਮੰਦਰ ਦੇ ਵਿੱਚ ਫਿਰਦੇ ਹਾਂ। ਮੰਦਰ ਬਹੁਤ ਸੋਹਣੇ ਥੰਮਲਿਆਂ 'ਤੇ ਬਣਾਇਆ ਹੋਇਆ ਹੈ। ਤੁਹਾਨੂੰ ਇਹ 1356 ਈਸਵੀ ਨੂੰ ਬਣਿਆ ਤੇ ਬਣਿਆ ਵੀ ਬਹੁਤ ਸੋਹਣਾ, ਐਵੇਂ ਹੀ ਖੜ੍ਹਾ, ਕੋਈ ਉਹ ਨਹੀਂ ਹੈਗਾ।
ਉਹ ਦੇਖੋ, ਆਲੇ ਦੁਆਲੇ ਦਿਖਾ ਦੇ ਆ ਕਿੰਨਾ ਚੀਜ਼ ਹੈ।
ਸਾਰੇ ਜਿਹੜੇ ਸਤੰਭ ਬਣਾਏ ਹੋਏ ਆ ਨਾ, ਪੱਥਰ ਦੇ ਘੜ ਕੇ ਬਣਾਏ ਹੋਏ ਆ, ਬਹੁਤ ਸੋਹਣੇ ਬਣਾਏ ਹੋਏ ਆ ਤੇ ਬਹੁਤ ਹੀ ਵਧੀਆ ਚੀਜ਼ ਬਣਾਈ ਹੋਈ ਆ। ਇਹਦੇ ਚਾਰੇ ਪਾਸੇ ਗੇਟ ਆ ਮੈਨੂੰ ਲੱਗਦੀ ਐਵੇਂ ਦੇ, ਹਨਾ। ਬਹੁਤ ਸੋਹਣਾ ਮੰਦਰ ਆ। ਤੇ ਇਹ ਕਹਿੰਦੇ ਜਿਹਨੇ ਬਣਾਇਆ ਤਾਂ ਉਹ ਦੋ ਚੋਰ ਮੰਨੇ ਜਾਂਦੇ ਆ ਜਿਹਨੇ ਬਣਾਇਆ ਤਾਂ, ਤੇ ਉਹ ਕਹਿੰਦੇ ਰਾਮ ਜੀ ਨੂੰ ਮੰਨਦੇ ਤੇ ਬਾਅਦ 'ਚੋਂ ਉਹ ਕਹਿੰਦੇ ਵੀ ਇੱਥੇ ਪੱਥਰਾਂ 'ਚ ਸਮਾ ਗਏ ਤੇ ਦੋਏ ਚੋਰ, ਐਵੇਂ ਮੰਨਿਆ ਜਾਂਦਾ। ਦੰਦ ਕਥਾਵਾਂ ਚੱਲਦੀਆਂ ਉਰੇ, ਯਾਨੀ ਕਿ ਬਹੁਤ ਸੋਹਣਾ ਮੰਦਰ ਆ। ਕੀ ਕਹਿੰਦੇ ਰੈਨੋਵੇਸ਼ਨ ਚੱਲਦੀ ਆ ਸਾਰੇ ਮੰਦਰ ਦੀ ਤੇ ਇਹ ਮਾਰਚ ਦੇ ਬਾਅਦ ਖੁੱਲੂਗਾ ਕਹਿੰਦੇ। ਇਹ ਪੁਰਾਣਾ ਮੰਦਰ ਹੈ, ਇਹਦੀਆਂ ਮੂਰਤੀਆਂ ਵਗੈਰਾ ਇੱਧਰ ਹੀ ਪਈਆਂ। ਇਹ ਸਾਰਾ ਰੈਨੋਵੇਸ਼ਨ ਚੱਲਦੀ ਦੁਬਾਰਾ। ਆਹ ਸਾਰੀ ਨਵੀਆਂ ਚੀਜ਼ਾਂ ਲੱਗ ਰਹੀਆਂ। ਅਜੇ ਫਿਲਹਾਲ ਕਹਿੰਦੇ ਵੀ ਆਹੀ ਇੱਥੇ ਮੰਦਰ ਦੀ ਮੇਨ ਮੂਰਤੀ ਇੱਥੇ ਸਥਾਪਿਤ ਕਰਤੀ। ਇਹ ਰੈਨੋਵੇਸ਼ਨ ਵਗੈਰਾ ਚੱਲ ਰਹੀ ਆ। ਇਹ ਕਹਿੰਦੇ ਦੋ ਚੋਰ ਤੇ ਜਿਨ੍ਹਾਂ ਨੇ ਬਣਾਇਆ ਤਾ।
ਪੁੱਛ ਵੀ ਨਹੀਂ ਕਿਸੇ ਨੂੰ।
ਹਾਂ, ਇਹ ਸਾਰੀਆਂ ਪੁਰਾਣੀਆਂ ਚੀਜ਼ਾਂ ਬਣਾਈਆਂ ਹੋਈਆਂ ਪੱਥਰਾਂ ਨੂੰ ਘੜ ਘੜ ਕੇ, ਹਨਾ। ਤੇ ਬੜਾ ਸੋਹਣਾ ਟੈਂਪਲ ਬਣਾਇਆ ਵਾ। ਇਹਦੀ ਰੈਨੋਵੇਸ਼ਨ ਵਗੈਰਾ ਚੱਲਦੀ ਆ।
ਹੈਲੋ, ਕੈਸਾ ਹੈ? ਲੈ ਹੁਣ ਚਲੇ ਵੀ ਗਿਆ, ਪਹਿਲਾਂ ਪਾਣੀ ਦੀ ਬੋਤਲ ਭੱਜਦਾ ਤਾ। ਓਏ ਆ ਜਾ ਹੁਣ, ਡਰ ਗਿਆ, ਆ ਜਾ। ਮੰਦਰ ਦੀ ਮੇਨ ਐਂਟਰੈਂਸ ਇਹ ਆ। ਉਹ ਸਾਹਮਣੇ ਮੈਨੂੰ ਲੱਗਦੀ ਮੈਨੂੰ ਸੋਨੇ ਦਾ ਹੀ ਲੱਗਦਾ ਨਾ ਉਹ, ਹਨਾ? ਰਾਮ ਜੀ ਦਾ ਮੰਦਰ ਹੈ ਇਹ। ਦੇਖੀ ਗਿਰ ਨਾ ਜਾਈਂ। ਮਨਪ੍ਰੀਤ ਡਾਊਨ, ਬੈਗ ਪਾ ਕੇ ਤਿਆਰ ਟੂਰਿਸਟ। ਹੁਣ ਆਪਾਂ ਚੱਲਦੇ ਹਾਂ ਉਹ ਹਨੂੰਮਾਨ ਜੀ ਦੇ ਮੰਦਰ 'ਚ।
ਪਹਿਲੇ ਕਿੱਥੇ ਤੱਕ ਰਹੀ?
ਤੈਨੂੰ ਤਾਂ ਹੀ ਮੈਂ ਕਹਿ ਪਹਿਲਾਂ ਉਧਰ ਤੇ ਉਹ ਕਰ ਲਿਆਉਂਦੇ ਆ। ਬਹੁਤ ਸੋਹਣਾ ਮੰਦਰ ਬਣਾਇਆ ਵਾ।
ਉਹ ਤਾਂ ਅਨੰਤਪੁਰ ਆ।
ਮੰਦਰ ਦੇ ਸਾਹਮਣੇ ਬੜੇ ਸੋਹਣੇ ਪਾਰਕ ਬਣਾਏ ਹੋਏ ਆ। ਵਧੀਆ ਜਗ੍ਹਾ ਹੈ, ਪ੍ਰਾਚੀਨ ਮੰਦਰ ਆ, ਵਧੀਆ ਵਧੀਆ ਰੈਨੋਵੇਸ਼ਨ ਕੀਤੀ ਵੀ ਆ।
ਹੈਂ?
ਤੇ ਆਹ ਆਪਣੇ ਮੰਦਰ ਦੇ ਸਾਹਮਣੇ ਉਹ ਹਨੂੰਮਾਨ ਜੀ ਦਾ ਮੰਦਰ ਆ ਤੇ ਇੱਥੇ ਇਹਨਾਂ ਨੇ ਗੋਹੇ ਨਾਲ ਲੇਪ ਕੀਤਾ ਵਾ ਤੇ ਇਹ ਹਨੂੰਮਾਨ ਜੀ ਦਾ ਮੰਦਰ ਆ। ਗਰਮੀ ਤਾਂ ਉਰੇ ਅੱਧੀ ਅੱਧੀਆਂ ਬਾਹਾਂ 'ਚ ਫਿਰਦੇ ਆ। ਆਪਣੇ ਪੰਜਾਬ 'ਚ ਹੁਣ ਇਸ ਟਾਈਮ ਪੂਰੀ ਠੰਡ ਪੈਂਦੀ ਆ। ਕਿੰਨਾ ਟੈਂਪਰੇਚਰ ਆ?
30 ਡਿਗਰੀ, 30 ਡਿਗਰੀ ਟੈਂਪਰੇਚਰ ਹੈ ਜੀ।
30 ਡਿਗਰੀ ਟੈਂਪਰੇਚਰ ਹੋ ਗਿਆ। और जे कितना टाइम लगेगा और कितना टाइम और लगेगा? नहीं समझ आया। ये है बोटामेटा का छोटा सा शहर। ਆਪਾਂ ਵੀ ਹਿੰਦੀ ਬੋਲਣ ਲੱਗ ਗਏ। ਬੋਟਾਮੇਟਾ ਦਾ ਸ਼ਹਿਰ ਹੈ ਇਹ। ਗਰਮੀ ਬਹੁਤ ਹੈ ਇੱਥੇ। ਟੈਂਪਰੇਚਰ ਕਿੰਨਾ ਦੇਖੀ, ਟੈਂਪਰੇਚਰ ਕਿੰਨਾ ਕੁ ਰਹਿ ਗਿਆ? ਬਹੁਤ ਗਰਮੀ ਆ। ਮੰਦਰ 'ਚ ਜਾਣ ਤੋਂ ਬਾਅਦ ਹੁਣ ਕਿੱਥੇ ਜਾਣਾ?
ਬਾਗਰਾ ਬੇਟਾ।
ਬਾਗਰਾ ਬੇਟਾ। ਬਾਗਰਾ ਬੇਟਾ ਕੇ ਅੱਗੇ ਇੱਕ ਕਿਲਾ ਹੈ, ਫੋਰਟ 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 ਬਤਾਤੇ। ਮਾਹੌਲ ਤਾਂ ਪੂਰਾ ਇੱਕ ਨੰਬਰ ਆ।
ਗਰਮੀ ਜ਼ਿਆਦਾ ਹੋਣੀ।
ਬੋਟਾਮੇਟਾ ਤੇ ਅਸੀਂ ਪਹੁੰਚ ਗਏ ਬਾਗਰਾ ਬੇਟਾ। ਬਾਗਰਾ ਬੇਟਾ ਤੇ ਹੁਣ ਇੱਥੇ ਜਾਊਂਗੇ ਕਿਲਾ ਦੇਖਣ। ਇਹ ਬਹੁਤ ਸੋਹਣਾ ਬੁੱਤ ਬਣਾਇਆ ਵਾ। ਵਧੀਆ। ਇਹ ਹੈ ਬਾਗਰਾ ਬੇਟਾ। ਚਲਾ ਚੱਲੀਏ ਹੁਣ ਧਿਆਨ ਨਾਲ। ਬੋਟਾਮੇਟਾ ਤੋਂ ਹੁਣ ਜਾਊਂਗੇ ਸਿੱਧ ਬਤਮ। ਪਤਾ ਨਹੀਂ ਕਿਆ ਕਿਆ ਬੋਲੀ ਜਾਂਦੇ ਆ ਇਹ। ਆਟੋ ਅਸੀਂ ਕਰ ਲਿਆ।
సరే, మధ్యాహ్నం నేను వచ్చాను, ఆటో ఎక్కువ.
ਕਿਆ ਕਹਿੰਦੇ?
నేను వచ్చా.
ਕਿਆ ਕਹਿੰਦੇ ਓਏ?
ਇਹਨਾਂ ਦਾ ਪਤਾ ਹੀ ਨਹੀਂ ਲੱਗਦਾ ਕਿਆ ਕਹਿੰਦੇ ਆ।
వచ్చా కదా.
ਇਹ ਹੈ Kadapa।
నీ ఇష్టం, నేనేం చెప్పను నీకు, ఎవరైనా చెప్పినా ఇంకా తర్వాత నీ ఇష్టం, నేనేం చేయలేను.
ਪਤਾ ਨਹੀਂ ਕੀ ਕੀ ਬੋਲੀ ਜਾਂਦੇ ਇੱਕ ਤਾਂ ਇਹ।
నేను ఏమంటానంటే ఎవరు నెక్కితే తక్కువ
ਹਾਂ, ਇੱਕ ਮੇਰੇ ਪਤਾ ਨਹੀਂ ਪਤਾ
లేకపోతే 80 రూపాయలు తీసి పెడతా చెప్పినా నీ కాడికి ఏమి ఇక్కడ నుంచి నేను నీకు 60 రూపాయలకే వస్తానా? 100 రూపాయలు తక్కువ రారు. ఈ నుంచి తొలగొస్తాను కాబట్టి నేను అడిగినా.
ਤੁਹਾਨੂੰ ਸਮਝ ਲੱਗਦੀ, ਤੁਸੀਂ ਦੱਸ ਦਿਓ, ਸਾਨੂੰ ਤਾਂ ਲੱਗਦੀ ਨਹੀਂ।
వచ్చేటప్పుడు ఉంటారు, మళ్ళీ వచ్చేటప్పుడు
ਮੈਂ ਮਨਪ੍ਰੀਤ ਨੇ ਤਾਂ ਆਪਣੀ ਆਪਣੀ ਸੀਟ ਸਾਂਭ ਲਈ, ਇੱਕ ਡਰਾਈਵਰ ਇੱਕ ਕੰਡਕਟਰ ਆ। ਆ ਗੱਬੇ ਦੇ ਕੋਲ ਬਿਠਾ ਲਿਆ ਸੀ, ਇਹਨੂੰ ਕਿਹੜਾ ਪਤਾ ਲੱਗਦਾ ਸੀ ਕਿਆ ਕਹਿੰਦੇ ਆ।
నేను ఏమంటానంటే పోనీలేవా, ఎందుకు నువ్వు అట్లా 80 ఇచ్చి పెడతా చెప్పాను నీకు.
ਗਾਲਾਂ ਕੱਢਦੇ ਇੱਕ ਵਾਰ ਤਾਂ
ਪਤਾ ਹੀ ਨਹੀਂ ਲੱਗਦਾ ਕਿਆ ਕਹੀ ਜਾਂਦੇ ਆ।
ਇਹ ਇੱਥੇ ਪੜਦਾ ਤਾਂ ਪਤਾ ਲੱਗਦਾ। ਹੁਣ ਚੱਲੇ ਆਪਾਂ ਇੱਕ ਕਿਲ੍ਹਾ ਦੇਖਣ, ਪ੍ਰਾਚੀਨ ਕਿਲ੍ਹਾ। ਪਹਿਲਾਂ ਰਾਜਵੰਸ਼ਾਂ ਕੋਲ ਤਾਂ, ਉਹਦੇ ਬਾਅਦ ਫਿਰ ਉੱਥੇ ਜਾ ਕੇ ਹਿਸਟਰੀ ਦੱਸਦੇ ਬਾਕੀ।
అదేమి ఈయన నుంచి అయితే.
ਪਹੁੰਚਣ ਤੋਂ ਬਾਅਦ ਉਹਨੇ ਮਨਪ੍ਰੀਤ ਸਿੰਘ ਨੇ ਕਹਿੰਦੇ ਪੈਸੇ ਦੇ ਤੇ ਪੈਸੇ ਦੇਣ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਕਿਲ੍ਹਾ। ਉਹ ਸਾਹਮਣੇ ਦਿਖਦਾ ਕਿਲ੍ਹਾ, ਇਹ ਪ੍ਰਾਚੀਨ ਕਿਲ੍ਹਾ ਹੈ। ਆਹ ਵਾਲਾ ਕਿਲ੍ਹਾ, ਇਹ ਪ੍ਰਾਚੀਨ ਕਿਲ੍ਹਾ
ਲਓ ਜੀ, ਆਪਾਂ ਹੁਣ ਚੱਲੇ ਆ ਸਿੰਧ ਬਾਟਾ, ਕਿਹੜਾ?
ਸਿੰਧ ਬਾਟਮ।
ਸਿੰਧ ਬਾਟਮ। ਇੱਕ ਤਾਂ ਇਹਨਾਂ ਦੇ ਥੋੜ੍ਹੇ ਜਿਹੇ ਔਖੇ ਨਾਮ ਹੈ ਤੇ ਆਪਾਂ ਦੇ
ਇੱਕ ਇੱਧਰ ਨਾ ਆਂਧਰਾ ਪ੍ਰਦੇਸ਼ ਥੋੜ੍ਹੇ ਥੋੜ੍ਹੇ ਔਖੇ ਨਾ ਹੋਵਾਂ ਲੈ ਨਹੀਂ ਹੁੰਦੇ ਆਪਾਂ ਤੇ।
ਗਰਮੀ ਬਹੁਤ ਆ।
ਗਰਮੀ ਦਾ ਟੈਂਪਰੇਚਰ ਹੋਊਗਾ 30 ਤੋਂ ਤੇ ਉੱਪਰ ਆ। ਤੇ
ਚਲੋ ਹੁਣ ਐਡੀ ਦੂਰ ਆਏ ਆ।
ਆਪਾਂ ਤੁਹਾਨੂੰ ਸਾਰਾ ਜਿੱਥੇ ਜਿੱਥੇ ਘੁੰਮੋਗੇ ਤੁਹਾਨੂੰ ਸਾਰਾ ਚੀਜ਼ ਦਿਖਾਉਂਗੇ।
ਹਾਂ,
ਘੁੰਮਦੇ ਆ। ਇਹ ਪ੍ਰਾਚੀਨ ਕਿਲ੍ਹਾ ਵੀ, ਤੇ ਕਈ ਰਾਜਵੰਸ਼ਾਂ ਨੇ ਇੱਥੇ ਰਾਜ ਕੀਤਾ।
ਤੇ ਕਈ ਰਾਜਿਆਂ ਨੇ ਕਹਿੰਦੇ।
ਤੇ ਉਸ ਤੋਂ ਬਾਅਦ ਇਹ ਈਸਟ ਇੰਡੀਆ ਕੰਪਨੀ ਨੇ ਆਪਣੇ ਅੰਡਰ ਕਰ ਲਿਆ ਤਾ। ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ ਤੇ ਹਿਸਟਰੀ ਪਤਾ ਕਰਕੇ ਦੱਸਦੇ ਹਾਂ ਵੀ ਕਿਹੜੀ ਕਾਹਦੀ ਹਿਸਟਰੀ ਕਿਵੇਂ ਆ ਇਹ। ਬਾਟਮ ਫੋਰਟ ਦਾ ਮੇਨ ਪੁਆਇੰਟ ਆ, ਐਂਟਰੀ ਪੁਆਇੰਟ ਆ।
ਹਾਂਜੀ।
ਤੇ ਵੈਸੇ ਤਾਂ ਕਾਫੀ ਹੱਦ ਤੱਕ ਖਰਾਬ ਹੋ ਗਿਆ ਇਹ, ਹੈ ਨਾ, ਗਿਰ ਗੁਰ ਗਿਆ। ਬਾਕੀ ਇਹਦੇ ਨਾਲ ਨਾਲ ਇੱਕ ਨਦੀ ਵਹਿੰਦੀ ਆ, ਪੰਨਾ ਨਦੀ, ਬਹੁਤ ਸੋਹਣੀ ਉਹ ਵੀ। ਉਹ ਵੀ ਦੇਖਦੇ ਜੇ ਆਪਾਂ ਜਾ ਹੋਇਆ ਤਾਂ ਆਪਾਂ ਜਾਵਾਂਗੇ। ਤੇ ਇਹਦੇ ਟੌਪ 'ਚ ਬੱਤੀ ਲਾਈ ਵੀ ਆ। ਕੋਈ ਆਪਾਂ ਨੂੰ ਇਹ ਰੈੱਡ ਰੂਡ ਅਲਰਟ ਕਰਦੀ ਹੋਣੀ ਉਰੇ, ਹਨਾ। ਇਹਦੇ ਨਾਲ ਨਾਲ ਵੀ ਨਦੀ ਵਹਿੰਦੀ ਤੀ, ਪਾਣੀ ਛੱਡਿਆ ਵਾ ਤਾ ਵੀ ਕੋਈ ਅੰਦਰ ਐਂਟਰ ਨਾ ਕਰੇ ਲੜਾਈਆਂ ਸਮੇਂ, ਹਨਾ। ਪੱਥਰਾਂ ਦਾ ਬਣਿਆ ਸਾਰਾ ਹੀ। ਲੱਗੀ ਪਤਾ ਹਿਸਟਰੀ।
ਸਾਨੂੰ ਤਾਂ ਲੱਗਿਆ ਕਿਤੇ ਬੰਦ ਹੋਊਗਾ ਵੀ ਇਹਨੇ ਸਾਡਾ ਖਰਾਬ ਕਰ ਦੇਣੀ ਵੀਡੀਓ, ਪਰ ਕਹਿੰਦੇ ਇਹ ਇੱਧਰ ਨੂੰ ਮੇਨ ਐਂਟਰੀ ਆ। ਆ ਜਾ। ਇਹ ਆ ਕਿਲ੍ਹਾ, ਸਦੀਆਂ ਤੱਕ ਇੱਥੇ ਕਈ ਰਾਜਵੰਸ਼ਾਂ ਨੇ ਕਹਿੰਦੇ ਰਾਜ ਕੀਤਾ। ਇਹ ਕਿਹਦੇ ਸੈਨਾਪਤੀ ਦਾ ਤਾਂ ਹੋਏ ਇਹ, ਮਨਪ੍ਰੀਤ? ਬਹੁਤ ਹੀ ਵਧੀਆ ਕਲਾਕਾਰੀ ਕਰੀ ਵੀ ਆ। ਉਹ ਕਿਹਦੇ ਸੈਨਾਪਤੀ ਦਾ ਤਾਂ ਇਹ?
ਔਰੰਗਜ਼ੇਬ ਦੇ ਸੈਨਾਪਤੀ ਦਾ ਤਾਂ ਇੱਥੇ।
ਔਰੰਗਜ਼ੇਬ ਦੇ ਸੈਨਾਪਤੀ ਦਾ ਇਹ ਕਿਲ੍ਹਾ ਤਾ। ਤੇ ਉਹਦੇ ਬਾਅਦ ਇਹ ਈਸਟ ਇੰਡੀਆ ਕੰਪਨੀ ਦੇ ਅੰਡਰ ਆ ਗਿਆ। ਈਸਟ ਇੰਡੀਆ ਕੰਪਨੀ ਬਾਅਦ ਇਹ ਡਿਸਟ੍ਰਿਕਟ ਦਾ ਹੈੱਡਕੁਆਟਰ ਬਣਾਤਾ। ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਆ, ਜਦੋਂ ਭਾਰਤ ਆਜ਼ਾਦ ਹੋ ਗਿਆ, ਫਿਰ ਇਹ ਇੰਡੀਅਨ ਸਰਕਾਰ ਦੇ ਅੰਡਰ ਆ ਗਿਆ। ਬਹੁਤ ਸੋਹਣਾ ਬਣਾਇਆ ਵਾ। ਹੈ ਛੋਟਾ ਜਿਹਾ ਹੀ ਆ ਮੈਨੂੰ ਲੱਗਦੀ ਹੈ ਨਾ। ਕੋਈ ਕਮਰੇ ਵਗੈਰਾ ਨਹੀਂ ਹੈਗੇ, ਬਸ ਐਸੇ ਹੀ ਐਵੇਂ ਹੀ ਆ। ਛੋਟਾ ਜਿਹਾ ਕਿਲ੍ਹਾ ਨਹੀਂ ਹੈਗਾ ਇਹ, ਦੇਖਣ ਨੂੰ ਛੋਟਾ ਜਿਹਾ ਲੱਗਦਾ ਹੈ, ਕਾਫੀ ਜ਼ਿਆਦਾ ਦੂਰ ਤੱਕ ਆ। ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਕਿਲ੍ਹਾ, ਜਿੱਥੇ ਵੀ ਘੁੰਮਾਂਗੇ ਆਪਾਂ। ਇਹ ਉਹਦਾ ਉੱਪਰਲਾ ਪੁਆਇੰਟ ਆ ਗਿਆ। ਬੰਦ ਕੀਤਾ ਹੋਇਆ।
ਇੱਥੇ ਲੰਘ ਚੱਲਦੇ ਆਪਾਂ।
ਕਿਤੇ ਉਵੇਂ ਕੁਛ ਕਹਿਣ ਨਾ। ਇਹ ਖੰਡਰ ਹੋ ਗਿਆ ਨਾ, ਤਾਂ ਕਰਕੇ ਬੰਦ ਕਰਤਾ। ਲੰਘ ਜੀਏ।
ਕਰੰਟ ਕਰੰਟ ਤਾਂ ਨਹੀਂ ਛੱਡਿਆ?
ਬੜੀ ਸੋਹਣੀ ਬਣਾਈ ਹੋਈ ਆ। ਉਹ ਪਰਾਂ ਨੂੰ ਆਉਂਦਾ ਹੋਊਗਾ ਗੱਗੂ। ਨਹੀਂ, ਉਹਨਾਂ ਨੇ ਇੱਧਰ ਹੀ ਸਾਈਡ ਬਣਾਇਆ ਵਾ ਤਾਂ ਪਹਾੜਾਂ ਦਾ ਵਿਊ ਬਹੁਤ ਸੋਹਣਾ ਆਉਂਦਾ ਹੈ।
ਘੈਂਟ ਆ ਇੱਥੇ।
ਬਹੁਤ ਸੋਹਣਾ ਕਿਲ੍ਹਾ ਬਣਾਇਆ ਹੋਇਆ ਹੈ। ਇੱਧਰ ਉਰੇ ਇਹਨਾਂ ਨੇ ਆਪਣਾ ਮੁੱਲ ਦੀ ਨਹਾਉਣ ਨੂਣ ਦਾ ਜੁਗਾੜ ਬਣਾਇਆ ਵਾ ਤਾਂ। ਇਹਦਾ ਪਤਾ ਸਮਝ ਤਾਂ ਆਉਂਦੀ ਨਹੀਂ ਹੈਗੀ ਵੀ ਆ ਕਿਆ ਬਣਾਇਆ ਵਾ। ਦੇਖ, ਇਹਦਾ ਤਲਾਬ ਬਣਾਇਆ ਵਾ, ਪੱਕਾ ਹੀ ਪਤਾ ਹਨਾ ਵੀ ਉਹ ਨਹਾਉਂਦੇ ਸੀ ਇਹ। ਹੁਣ ਇਹ ਕਿਆ ਚੀਜ਼ ਦੀ, ਇਹ ਨਹੀਂ ਪਤਾ। ਕੋਈ ਸਮਾਧਾਂ ਸਮੂਧਾਂ ਤਾਂ ਨਹੀਂ ਹੈਗੀਆਂ। ਖੰਡਰ ਹੋ ਗਿਆ। ਚੱਲ, ਸਰਕਾਰ ਦੇ ਅੰਡਰ ਆ, ਤਾਂ ਹੀ ਉਰੇ ਰੈਨੋਵੇਸ਼ਨ ਦਾ ਵੀ ਕੰਮ ਚੱਲੀ ਜਾਂਦਾ, ਨਾਲੇ ਸਾਫ਼ ਸਫਾਈ ਦਾ ਕੰਮ।
ਹਾਂ, ਲਿਖਿਆ ਹੋਇਆ ਇਹਦੇ ਉੱਪਰ ਹਿਸਟਰੀ।
ਇਹਦੇ ਪਰ ਲਿਖੀ ਹੋਈ ਹਿਸਟਰੀ। 1 ਲੱਖ ਰੁਪਏ ਤੱਕ ਜੁਰਮਾਨਾ ਹੈ। ਕਹਿੰਦੇ ਜੇ ਵੀ ਕਿਸੇ ਵੀ ਚੀਜ਼ ਦੀ ਉਹ ਕਰਦੇ ਆ ਕੋਈ।
ਇਹ ਅਸੀਂ ਪੱਥਰਾਂ ਨੂੰ ਜੋੜ ਜੋੜ ਕੇ ਬਣਾਇਆ ਹੋਇਆ। ਕਿੰਨੀ ਕਿੰਨੀ ਮਿਹਨਤ ਆਉਂਦੀ ਹੋਣੀ ਉਹ ਟਾਈਮ 'ਚ, ਹੈ ਨਾ? ਪੱਥਰਾਂ ਨੂੰ ਇੰਨਾ ਇੱਕਣਾ ਉੱਪਰ ਲੈ ਕੇ ਜਾਣਾ, ਕਿੰਨੇ ਮਜ਼ਦੂਰਾਂ ਦੀ ਮਿਹਨਤ ਆਉਂਦੀ ਹੋਊਗੀ ਹੁਣ ਤਾਂ।
ਤੇ ਲੱਗਦਾ ਇੱਥੇ ਦਰਬਾਰ ਲੱਗਦਾ ਹੋਊ
ਇੱਥੇ ਦਰਬਾਰ
ਤੇ ਰਾਜਾਂ ਤੇ ਸੈਨਾਪਤੀ ਬਹਿੰਦੇ ਹੋਣਗੇ।
ਨਹੀਂ, ਇਹ ਦਰਬਾਰ ਤਾਂ ਨਹੀਂ ਲੱਗਦਾ ਹੋਊਗਾ। ਪਤਾ ਵੀ ਕੋਈ ਨਹੀਂ ਵੀ ਉਹ ਦਰਬਾਰ ਲੱਗਦਾ ਹੋ ਸਕਦਾ। ਅੱਛਾ, ਇੱਧਰ ਹੁਣੇ ਬੰਦ ਕਰਤਾ ਰਸਤਾ, ਗਿਰਨ ਲੱਗ ਗਿਆ ਨਾ, ਜ਼ਿਆਦਾ ਪੁਰਾਣਾ ਹੋ ਗਿਆ।
ਆਹ ਵੀ ਛੱਡਿਆ ਜੀ
ਦੇਖ ਤਾਂ ਸਹੀ ਕਿੰਨਾ ਤਕੜਾ ਪ੍ਰੋਜੈਕਟ ਆਇਆ ਵਾ, ਹੈ ਨਾ, ਡਿਜ਼ਾਇਨ ਦੇਣ ਨੂੰ ਕਿਲ੍ਹੇ ਨੂੰ। ਕਾਫੀ ਦੂਰ ਤੱਕ ਫੈਲਿਆ ਵਾ, ਤਾਂ ਹੀ ਇੰਨੇ ਰਾਜਵੰਸ਼ਾਂ ਨੇ ਰਾਜ ਕੀਤਾ ਜੇ ਵਧੀਆ ਬਣਿਆ ਵਾ ਤਾਂ। ਈਸਟ ਇੰਡੀਆ ਕੰਪਨੀ ਨੇ ਆਪਣੇ ਅੰਡਰ ਲਿਆ ਤਾ, ਇਹ 'ਚ ਕੋਈ ਸਾਲੀ ਖੂਬੀ ਦੀ ਤਾਂ ਲਿਆ ਤਾ। ਵਿੱਚੇ ਕਿਲ੍ਹੇ 'ਤੇ ਮੰਦਰ ਬਣਾਇਆ ਵਾ। ਆਹ ਉਹਦੀ ਨੰਦੀ ਦੀ, ਜੇ ਉਹ ਨੰਦੀ ਬੈਲ ਦੀ ਨਹੀਂ ਬਣਾਈ ਵੀ ਲੱਗਦੀ ਹੈ ਨਾ, ਉਹਦੀ ਬਣਾਈ ਵੀ ਲੱਗਦੀ ਆ, ਕਿਉਂਕਿ ਪੁਰਾਣਾ ਤਾਂ ਸ਼ਿਵ ਜੀ ਨੂੰ ਮੰਨਦੇ ਤੇ ਪੁਰਾਣੀ ਜਿਹੜੀ ਉਹ ਆ ਹਿਸਟਰੀ ਆ। ਕਰਕੇ ਨੰਦੀ ਬੈਲ ਦੀ ਬਣਾਈ ਹੋਈ ਆ। ਇਹ ਮੰਦਰ ਹੀ ਬਣਾਇਆ ਹੋਇਆ ਬਾਈ, ਦੇਖ ਲਾ। ਬਹੁਤ ਟਾਈਮ ਲੱਗਦਾ ਹੋਣਾ ਇਹ ਚੀਜ਼ਾਂ ਨੂੰ ਬਣਾਉਣ ਨੂੰ ਪਹਿਲਾਂ, ਕਿਆ ਕਹਿੰਦਾ?
ਪੱਥਰਾਂ ਨੂੰ ਘੜ ਘੜ ਕੇ ਬਣਾਇਆ ਹੋਇਆ ਐਨ ਵਧੀਆ।
ਘਟੀ ਜਾਂਦੇ ਹੋਣੇ ਬੈਠੇ ਪੱਥਰਾਂ ਨੂੰ। ਫਿਰ ਤੂੰ ਉਹ ਵੀ ਮੰਨ, ਤੂੰ ਵੀ ਇਹ ਵੀ ਦੇਖ, ਤੂੰ ਵੀ ਉਹਨੂੰ ਉੱਪਰ ਚੱਕ ਕੇ ਰੱਖਣਾ, ਕਿਆ ਕਹਿੰਦਾ? ਜੁੱਤੀ ਲੈ ਜਾਈਏ, ਲੈ ਜਾਂਦੀ। ਬਾਕੀ ਸਾਰਾ ਹਨਾ ਖੰਡਰ ਹੋਇਆ ਵਾ। ਚੱਲੀਏ ਫਿਰ।
ਹਾਂ, ਹੁਣ ਤਾਂ ਦੇਖ ਲਿਆ ਸਾਰਾ।
ਸਾਰਾ ਦੇਖ ਲਿਆ ਆਪਾਂ ਨੇ।
ਬਾਕੀ ਆ ਬੰਦੇ ਆਏ ਆ, ਇਹਨਾਂ ਤੇ ਆਪਾਂ ਥੋੜ੍ਹੀ ਬਹੁਤੀ ਨੌਲੇਜ ਲੈ ਲੈਂਦੇ ਜੇ ਦਿੰਦੇ ਆ ਇਹ।
ਇਹਨਾਂ ਨੇ ਨੌਲੇਜ ਸ਼ਾਇਦ ਦੇਣ।
ਬਾਕੀ
ਆ ਦੇਖੀ।
ਆ ਜਾ, ਆ ਜਾ, ਆ ਜਾ, ਆ ਜਾ। ਉੱਪਰ ਦਾ ਵੀ।
ਪੌੜੀਆਂ ਬਹੁਤ ਆ ਚੜਾਈ। ਪੁਰਾਣੇ ਟਾਈਪ ਦੀਆਂ ਪੌੜੀਆਂ ਦੇਖ ਲੈ, ਬਿਨਾਂ ਉਹ ਤੇ ਬਣਾਈਆਂ ਵੀਆਂ।
ਦੇਖ ਲੈ ਖੜੀਆਂ ਹੁਣ।
ਨਾਲ ਨਾਲੇ।
ਪੱਥਰਾਂ ਨਾਲੇ। ਉੱਪਰ ਦਾ ਵਿਊ ਦੇਖੋ, ਵਾਹ, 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 ਵਾਹ। ਤੁਸੀਂ ਵੀ ਚੈੱਕ ਕਰੋ ਉੱਪਰ ਦਾ ਵਿਊ, ਕਿੰਨਾ ਸੋਹਣਾ ਵਿਊ ਹੁੰਦਾ ਹੋਣਾ ਜਦੋਂ ਉਰੇ ਰਾਜੇ ਰਾਜ ਕਰਦੇ ਹੋਣੇ। ਉਹ ਇੱਥੇ ਨਦੀ ਆਏ ਨਾਲ ਨਾਲ ਵੀ, ਇਹਦੇ ਬੜੀ ਵਿਉਂਤਬੰਦੀ ਨਾਲ ਬਣਾਇਆ ਹੋਇਆ, ਚੌਰੇ ਪਾਸੇ ਨਦੀ ਦਾ ਪਾਣੀ ਘੁੰਮਦਾ ਹੈ, ਵੀ ਕੋਈ ਵੀ ਬਾਹਰ ਦਾ ਦੁਸ਼ਮਣ ਐਂਟਰ ਨਾ ਹੋਵੇ। ਇਹਦੇ ਆਲੇ ਦੁਆਲੇ ਪਹਾੜ ਆ। यहीं से हो? ਇਹਨਾਂ ਨੂੰ ਹਿੰਦੀ ਨਹੀਂ ਸਮਝ ਆਉਂਦੀ। वहाँ से, यहीं से हैं। उठाएं इसको। ਇਹਨਾਂ ਦੀਆਂ ਦਾਤੀਆਂ ਚੈੱਕ ਕਰਨੇ ਵਾਲੀਆਂ। ਦੇਖ ਨਾ ਜੀ ਦਾਤੀ,
ਹਾਂ।
ਹਨਾ?
ਦਾਤੀ ਵਧੀਆ, ਘੈਂਟ ਆ ਪੂਰੀ।
ਬੜੀ ਘੈਂਟ ਚੀਜ਼ ਬਣਾਈ ਹੋਈ ਆ।
ਇਹ ਨੀਵੇਂ ਤੱਕ ਵੱਢਣੇ ਹੀ ਆ।
ਇਹਨਾਂ ਨੂੰ ਵੀ ਚੁਕਾ ਦੇ।
ਸਮਝ नहीं लगा।
ओके, तुम नहीं उठाओगे?
वो उठा के लेके जाएगी।
ਓਕੇ, ਠੀਕ ਹੈ। ਆ ਚੁਕਾ ਦੇ ਮਾੜੀ ਜਿਹੀ ਪੰਡ।
सिर पर उठाना है।
ఉతుకుపోలేము, కాళ్ళు నొప్పులు.
पंजाब से हैं।
ਇਹ ਆਪਾਂ ਨੂੰ ਪਤਾ ਲੱਗਦਾ ਨਹੀਂ, ਆਪਾਂ ਨੂੰ ਕਿਆ ਕਹਿੰਦੇ ਆ।
ਲੱਗਦੀ क्या कह रही है।
ముసలోళ్ళం కాదు, ముసలోళ్ళం. ముసలోళ్ళం, కాళ్ళు నొప్పులు.
समझ नहीं आए हमको, मालूम नहीं हमको, नहीं मालूम।
మాకు.
ਇਹਨਾਂ ਨੂੰ ਵੀ ਉਠਾ ਦੇ। ਆ ਉਠਾਊਂ? ये लो। ਓਕੇ।
ਪਾਣੀ ਪੀ ਲੈਂਦੇ।
ਆ ਭਾਈ, ਪਾਣੀ ਪੀ ਲਈਏ, ਗਰਮੀ ਬਹੁਤ ਆ। ਗਰਮੀ ਨਾ ਲੱਗ ਜਾਵੇ, ਪਾਣੀ ਪੀ ਜਾਈਂ ਵੱਧ ਤੋਂ ਵੱਧ। ਦੇਖ ਤੂੰ ਵੀ ਐਡੇ ਐਡੇ ਬੜੇ ਪੱਥਰ ਆ ਨਾ, ਵੀ ਕਿਵੇਂ ਲੈ ਕੇ ਆਉਂਦੇ ਹੋਣੇ ਉੱਪਰ। ਓ, ਕਿਆ ਕਹਿਣਾ ਤੇਰਾ ਕਹਿਣਾ ਹੈ?
ਬਹੁਤ ਚੌੜਾ ਪੱਥਰ ਆ।
ਚੌੜਾ ਵੀ ਦੇਖ ਲੈ ਕਿੰਨਾ ਹੈ ਵੀ, ਤੇ ਉਹ ਵੀ ਦੇਖ।
ਹਾਂ, ਭਾਰੀ। ਹੇਠਾਂ ਵੀ ਦਿਖਾ ਦੇ, ਜੀਰੀ ਲਾਈ ਵੀ ਇਹਨਾਂ ਨੇ, ਦੇਖ।
ਉਹ ਜੀਰੀ ਤਾਂ ਇਹਨਾਂ ਨੇ ਹੁਣ ਲਾਈ ਹੈ ਨਾ, ਪਹਿਲਾਂ ਤਾਂ ਉਰੇ ਪਾਣੀ, ਨਦੀ ਦਾ ਪਾਣੀ, ਉਹ ਜਿਹੜੀ ਨਦੀ ਵਹਿੰਦੀ ਆ, ਉਹਦਾ ਪਾਣੀ ਆਲੇ ਦੁਆਲੇ ਘੁਮਾਇਆ ਪਤਾ ਪੂਰਾ।
ਪੰਨਾ ਨਦੀ ਕਿਹੜੀ?
ਹਾਂ, ਪੰਨਾ ਨਦੀ। ਉਹ ਆਪਾਂ ਨੇ ਉਹੀ ਜਿੱਥੇ ਆਪਾਂ ਜਾ ਕੇ ਨਹੀਂ ਆਏ ਹਨਾ। ਆਹ।
ਲੈ ਵੀ ਮਿੱਤਰਾ, ਕਹਿੰਦੇ ਮਨਪ੍ਰੀਤ ਜੀ ਨਾਲ ਕੱਖ ਚੱਕੀ ਜਾਂਦੇ ਆ। ਇੱਥੇ ਵੀ ਹਟੇ ਆਂਧਰਾ ਪ੍ਰਦੇਸ਼ 'ਚ ਵੀ ਆ ਕੇ ਇਹ ਸਮਾਜ ਸੇਵਾ ਕਰਦਾ ਇਹ। ਲੈ ਵੀ ਕਿਲ੍ਹਾ ਘੁੰਮਣ ਤੋਂ ਬਾਅਦ ਕਿੱਥੇ ਪਹੁੰਚ ਗਏ?
New bus stand Kadapa.
New bus stand Kadapa. ਤੇ ਬਾਕੀ ਆਪਾਂ ਫੇਰ ਜਾਂਦੇ ਆ ਕਿਤੇ, ਪਹਿਲਾਂ ਕੁਛ ਖਾ ਪੀ ਲਈਏ, ਭੁੱਖ ਲੱਗ ਗਈ। ਫੇਰ ਦੇਖਦੇ ਹਾਂ, ਤੁਹਾਨੂੰ ਘੁਮਾ ਦਿਖਾਉਂਦੇ ਹਾਂ ਕੋਈ ਨਵੀਂ ਜਗ੍ਹਾ ਉਰੇ ਜਿਹੜੀ ਫੇਮਸ ਆ। ਚਲੋ ਤੁਹਾਨੂੰ ਇਹ ਆ ਕਟੱਪਾ ਦਾ ਨਵਾਂ ਨਿਊ ਬੱਸ ਸਟੈਂਡ। ਉਰੇ ਬੱਸਾਂ ਦੀ ਫੈਸਿਲਿਟੀ ਵਧੀਆ, ਯਾਨੀ ਕਿ 10-10 ਮਿੰਟ ਬਾਅਦ ਬੱਸ ਆ। ਬੱਸ 'ਚ ਵੀ ਐਂ ਨਹੀਂ ਹੈਗਾ ਵੀ ਬਹੁਤੇ ਚੜ੍ਹਾਈ ਹੋ ਜਾਓ ਜਾਂ ਸੀਟਾਂ ਭਰ ਗਈਆਂ, ਬੱਸ ਓਪਨ ਬੰਦ। ਬਾਈ ਦੇਖ ਲੈ, ਖਾਣਾ ਖਾਣ ਤੋਂ ਬਾਅਦ ਆ ਤੈਨੂੰ ਆ ਲਿਆ ਕੇ ਦਿੱਤਾ ਆ, ਇਹਨਾਂ ਹੱਥ ਧੋਣੇ ਆ। ਮੈਂ ਤਾਂ ਚੱਲ ਧੋ ਲਏ, ਯਾਨੀ ਕਿ ਸਾਰਾ ਤੇਲ ਤੂਲ ਜਿਹੜਾ ਵੀ ਹੱਥਾਂ ਨੂੰ ਲੱਗਿਆ ਵਾ ਸਾਰਾ ਉਤਰ ਜਾਂਦਾ। ਬਹੁਤ ਵਧੀਆ ਫੈਸਿਲਿਟੀ ਆ, ਵਧੀਆ ਸਟਾਫ ਆ, ਬਹੁਤ ਸੋਹਣਾ ਖਾਣਾ ਤਾਂ। ਕਿਵੇਂ ਲੱਗਿਆ ਤੈਨੂੰ?
ਬਹੁਤ ਵਧੀਆ, ਆਨੰਦ ਆ ਗਿਆ।
ਸਵਾਦ ਆ ਗਿਆ ਨਾ ਉਹਦਾ।
ਪੂਰੀ ਪੰਜਾਬੀ ਫੀਲਿੰਗ ਸੀਗੀ।
ਪੰਜਾਬੀ ਫੈਮਿਲੀ ਢਾਬਾ ਹੈ, restaurant, family restaurant, Punjabi family restaurant ਹੈ ਇਹ।
family restaurant. ਹੱਥ ਧੋ ਕੇ
ਧੋਲਾ ਕਰਦੇ ਆ ਫੇਰ 2 ਮਿੰਟ।
ਹੱਥ ਵੀ ਪੂਰਾ ਗਰਮ ਪਿਆ ਪਾਣੀ।
ਪਾਣੀ ਗਰਮ ਗਰਮੇ ਆ, ਇੱਧਰ ਵੀ ਗਰਮੇ ਤਾਂ।
ਆ ਨਿੰਬੂ ਵੀ ਦਿੱਤਾ ਇਹਨਾਂ ਨੇ ਵੀ ਹੱਥਾਂ ਨੂੰ ਤੇਲ ਤੂਲ ਲੱਗ ਜਾਵੇ ਜੇ।
ਹਾਂ, ਓਕੇ ਰਿਪੋਰਟ ਆਉਂ ਤਾਂ ਕੰਮ
ਆ ਇਹਨਾਂ ਨੇ ਖਾਣਾ ਖਾਣ ਤੋਂ ਬਾਅਦ ਆ ਖਿੱਲਾਂ ਜਿਹੀਆਂ ਦਿੱਤੀਆਂ,
ਆ ਮਿੱਠਾ ਆ
ਨਾਲ ਤੀਲਾਂ ਜਿਹੀਆਂ ਦਿੱਤੀਆਂ। ਹੁਣ ਦੇਖਦੇ ਹਾਂ ਕਿਵੇਂ ਖਾਂਦਾ ਇਹ। ਐ ਨਹੀਂ, ਇਹਨਾਂ ਨੂੰ ਹੱਥ ਨਾਲੇ ਚੱਕ ਲੈ ਪੰਜਾਬੀ ਤਰੀਕੇ ਨਾਲੇ।
ਨਾ। ਫਿਰ ਇਹ ਕਾਹਦੇ ਵਾਸਤੇ ਦਿੱਤੀ ਆ?
ਇਹ ਤਾਂ ਹੁਣ ਕਿਆ ਪਤਾ, ਹੁਣ ਇਹਨਾਂ ਨੂੰ ਪਤਾ ਹੋਊਗਾ।
ਉਹ ਗੱਪਾ ਹੀ ਬਣਦੇ ਤੂੰ ਉਹਨਾਂ ਨੂੰ। ਹਾਂਜੀ ਦੋਸਤੋ, ਕੀ ਹਾਲ ਚਾਲ? ਫੋਰਟ ਘੁੰਮਣ ਤੋਂ ਬਾਅਦ ਅਸੀਂ ਥੋੜ੍ਹਾ ਬਹੁਤਾ ਆਪਣਾ ਆਰਾਮ ਕਰਕੇ ਹੁਣ ਕਟੱਪਾ ਸ਼ਹਿਰ ਦੀਆਂ ਗਲੀਆਂ 'ਚ ਘੁੰਮਦੇ ਹਾਂ, ਦੇਖਦੇ ਹਾਂ ਇੱਥੇ ਕੀ ਕੀ ਕੁਛ ਹੈਗਾ।
ਇੱਕ ਤਾਂ ਇਹਨਾਂ ਨੂੰ ਆਹ ਦਿਖਾਓ
ਇਹਨਾਂ ਨੂੰ ਪਹਿਲਾਂ ਆਹ ਚੌਂਕੇ ਦਿਖਾਉਂਦੇ ਆ,
ਬੈਗ, ਬੈਗੀਆਂ ਕਿਵੇਂ ਸੀਟਾਂ ਲੱਗਦੀਆਂ ਇਹਨਾਂ ਦੀ ਗੱਡੀਆਂ ਦੀਆਂ ਦੇਖੋ।
ਇਹਨਾਂ ਚੌਂਕ ਦਿਖਾਉਂਦੇ ਆ ਪਹਿਲਾਂ। ਉਰੇ ਚੌਂਕ ਬਹੁਤ ਆ, ਹਰੇਕ 100 ਮੀਟਰ ਦੇ ਬਾਅਦ ਚੌਂਕ ਆ ਉਰੇ। ਇਹ ਆ ਕਟੱਪਾ ਸ਼ਹਿਰ ਦੀਆਂ ਸੜਕਾਂ। ਇਹ ਆਂਧਰਾ ਪ੍ਰਦੇਸ਼ ਦਾ ਫੇਮਸ ਡਿਸਟ੍ਰਿਕਟ ਆ। ਇੱਥੇ ਹਰੇਕ ਚੌਂਕ ਉੱਪਰ ਐਵੇਂ ਦੀਆਂ ਮੂਰਤੀਆਂ ਵਗੈਰਾ, ਕੋਈ ਨਾ ਕੋਈ ਸਤੰਭ ਲਾਇਆ ਵਾ। ਵਧੀਆ ਸ਼ਹਿਰ ਆ, ਸਾਫ ਸੁਥਰਾ, ਸਫਾਈ ਬਹੁਤ ਆ। ਭਾਈ ਕਿਆ ਹੋ ਗਿਆ ਦਾ?
ਬਾਈ ਕੰਮ ਖਰਾਬ ਹੀ ਹੋ ਗਿਆ ਤਾਂ ਇੱਕ।
ਕੰਮ ਖਰਾਬ ਹੋ ਗਿਆ ਤਾਂ ਇੱਕ ਸਾਡੇ ਨਾਲ ਕੰਮ, ਅਸੀਂ ਆਟੋ 'ਚ ਆਪਣਾ ਫੋਨ ਭੁੱਲ ਗਏ ਤੇ, ਪਰ ਉਹ ਆਇਆ ਵੀ ਫੋਨ ਕਿਸੇ ਦੇ ਕੰਮ ਨਹੀਂ ਤਾਂ ਹੁਣ ਐਪਲ ਦਾ ਤਾ। ਤੇ ਆਟੋ ਵਾਲਾ ਸਾਨੂੰ, ਤੇ ਆਟੋ ਵਾਲਾ ਉੱਪਰ ਤਾਂ ਸਾਨੂੰ ਲੱਭ ਰਿਹਾ ਤਾ ਵੀ ਹਾਂ ਉਹਨਾਂ ਦਾ ਫੋਨ ਦੇਣਾ ਹੈ।
ਪਰ ਫਿਰ ਵੀ ਆਟੋ ਵਾਲਾ। ਹਾਂ,
ਤੇ ਸਾਨੂੰ ਰਾਹ 'ਚ ਮਿਲਿਆ, ਉਹਨੇ ਸਾਡਾ ਫੋਨ ਦਿੱਤਾ ਯਾਰ।
ਬੰਦੇ ਇੱਥੇ ਵੀ ਇਮਾਨਦਾਰ ਹੈ।
ਇਮਾਨਦਾਰ ਐ ਤਾਂ ਬੰਦੇ ਬਾਹਰ ਆਪਣੇ ਸਰਦਾਰ ਬੰਦੇ ਦੀ ਬਹੁਤ ਇੱਜ਼ਤ ਕਰਦੇ ਆ। ਉਹ ਕਹਿੰਦਾ ਸਰਦਾਰ ਜੀ ਤੁਹਾਡਾ ਫੋਨ ਗਾੜੀ ਮੇ ਰਹਿ ਗਿਆ ਤਾ, ਤੇ ਸਾਡੇ ਨਾਲ ਆਊਗਾ ਤਾਂ ਇਹੋ ਜਿਹਾ ਕੰਮ ਆਪਣਾ ਧਿਆਨ ਰੱਖੇ ਕਰੋ। ਵੈਸੇ ਉਹ ਇੱਕਣੀ ਬਸ ਜੇਬ 'ਚੋਂ ਇਹ ਸਾਈਡ ਪਰ ਨੂੰ ਗਿਰ ਗਿਆ ਬੈਠੇ ਬੈਠਿਆਂ ਦਾ। ਹਾਂਜੀ ਦੋਸਤੋ, ਇਹ ਆ ਕਟੱਪਾ ਸ਼ਹਿਰ ਦਾ ਓਲਡ ਬੱਸ ਸਟੈਂਡ ਦਾ ਫੇਮਸ ਚੌਂਕ, JRSR Kadapa.
YSR YSR।
ਇਹਦੇ YSR Kadapa, ਇਹਦੇ ਸਾਈਡ ਪਰ ਲਿਖਿਆ ਵਾ ਵੀ ਹੈਗਾ। ਇਹਦੇ ਉੱਪਰ ਨੂੰ ਘੁੰਮ ਕੇ ਦਿਖਾ ਦਿੰਦੇ ਆ ਸਾਰਾ। ਤੇ ਉਰੇ ਆਟੋ ਬਹੁਤ ਚੱਲਦੇ ਆ, ਆਟੋ ਵੀ ਜਿੰਨੇ ਮਰਜ਼ੀ। ਤੇ ਇਹਦੀ ਮਾੜੀ ਮੋਟੀ ਰੈਨੋਵੇਸ਼ਨ ਦਾ ਕੰਮ ਚੱਲਦਾ ਤੇ ਬਹੁਤ ਸੋਹਣਾ ਬਣਾਇਆ ਵਾ ਚੌਂਕ। ਇਹ ਸਾਰਾ ਪੁਰਾਣਾ ਬੱਸ ਸਟੈਂਡ ਇੱਧਰ ਆ। ਬਹੁਤ ਸੋਹਣਾ ਸ਼ਹਿਰ ਆ।
Cyber road कहते हैं।
ਜਿੰਨੇ ਵੀ ਉਰੇ ਤੁਹਾਨੂੰ ਚੌਂਕ ਮਿਲਣਗੇ, ਕਿਤੇ ਨਾ ਕਿਤੇ ਇਹ ਬੰਦੇ ਦੀ ਮੂਰਤੀ ਪੱਕੀ ਮਿਲਦੀ ਆ। ਬਹੁਤ ਸੋਹਣਾ ਚੌਂਕ ਬਣਾਇਆ ਹੋਇਆ ਤੇ ਸਾਫ ਸਫਾਈ ਬਹੁਤ ਆ।
ਉਹਨੇ ਰਾਤ ਨੂੰ ਬਹੁਤ ਵਧੀਆ।
ਉਹਦੇ ਲਿਖਿਆ ਵਾ ਆਈ ਲਵ ਕਟੱਪਾ, ਇਹਨੇ ਐਂ ਲਿਖਿਆ ਆਈ ਲਵ ਆਂਧਰਾ ਪ੍ਰਦੇਸ਼, ਹਨਾ। ਜਦੇ ਪਾਦੀ ਸਨੈਪ ਕਹਿੰਦੇ ਮੁੰਡੇ ਨੇ, ਪਾਦੀ ਸਨੈਪ।
ਹਾਂ,
ਬਹੁਤ ਵਧੀਆ ਸੋਹਣਾ ਸ਼ਹਿਰ ਆ, ਸਾਫ ਸੁਥਰਾ ਹੈ। ਤੇ ਜਿੰਨੇ ਵੀ ਫਰੂਟ ਦੀਆਂ ਦੁਕਾਨਾਂ, ਸਾਰੀਆਂ ਦੁਕਾਨਾਂ ਪਰ ਐਂ ਫੱਟੀ ਪਰ ਰੇਟ ਲਿਖੇ ਹੋਏ ਆ। ਜਿਵੇਂ ਆਪਣੇ ਪਹਿਲਾਂ ਫੱਟੀਆਂ ਚੱਲਦੀਆਂ ਤੀਆਂ, ਐਵੇਂ ਚੱਕ ਨਾਲ ਸਾਰੀਆਂ ਦੁਕਾਨਾਂ ਦੇ ਮੂਹਰੇ ਰੇਟ ਲਿਖੇ ਹੋਏ ਆ। ਹਾਂਜੀ, ਬੜਾ ਬਿਜੀ ਚੱਲਦਾ। ਇੱਧਰ ਰੇਟ ਦਿਖਾਉਣ ਲੱਗਿਆ ਵਾ ਫੱਟੀਆਂ ਪਰ, ਜਿੱਕਣ ਆਪਣੇ ਪਹਿਲਾਂ ਫੱਟੀਆਂ ਚੱਲਦੀਆਂ ਤੀਆਂ। ਆ ਚੀਕੂ ਪਏ ਆ, ਵਾਟਰਮੈਲਨ। ਇੱਧਰੋਂ ਕੇਲੇ ਬਹੁਤ ਸਸਤੇ ਆ, ਉਰੇ ਕੇਲੇ ਦੀ ਖੇਤੀ ਬਹੁਤ ਹੁੰਦੀ ਆ। ਜੇ ਕਟੱਪਾ ਕੀ ਸਬਜ਼ੀ ਮੰਡੀ ਆ, ਇਹ ਮੈਨੂੰ ਲੱਗਦੀ ਉਹ ਮੂਲੀਆਂ ਵਗੈਰਾ। ਇਹ ਕਟੱਪਾ ਚੌਂਕ ਬਹੁਤ ਸੋਹਣੇ ਸੋਹਣੇ ਬਣਾਏ ਵੇ ਉਰੇ ਇਹਨਾਂ ਨੇ। ਤੇ ਇਹ ਕਿਸੇ ਚੱਕਰ 'ਚ ਫਸਿਆ ਵਾ ਜੇ ਫੋਨ ਫੋਨ ਕਰਦਾ। ਤੇ ਆ ਸਾਰੀ ਸਬਜ਼ੀ ਮੰਡੀ ਆ, ਤੁਹਾਨੂੰ ਦਿਖਾਉਂਦੇ ਆ ਸਾਰੀ ਕਟੱਪਾ ਕੀ ਸਬਜ਼ੀ ਮੰਡੀ।
ਇੱਥੇ ਸਾਰੇ ਸਾਨੂੰ ਐਂ ਗੌਰ ਨਾਲ ਦੇਖਣ ਆ ਜਾਂਦੇ ਵੀ ਉਰੇ ਕੋਈ ਵੀ ਆਪਾਂ ਨੂੰ ਕੋਈ ਮਿਲਿਆ ਨਹੀਂ ਹੈਗਾ ਬੰਦਾ ਨਾ, ਸਰਦਾਰ ਬੰਦਾ।
ਪੰਜਾਬੀ ਕੋਈ ਨਹੀਂ ਹੈਗਾ।
ਕੋਈ ਸਰਦਾਰ ਬੰਦਾ ਨਹੀਂ ਮਿਲਿਆ ਸਾਨੂੰ। ਇਹ ਸਾਨੂੰ ਐਂ ਗੌਰ ਨਾਲ ਦੇਖ ਦਿੰਦੇ ਆ ਵੀ ਇਹ ਕੌਣ, ਵੀ ਕਿੱਥੇ ਦੇ ਫਿਰਦੇ ਆ, ਵੀ ਕੌਣ ਆਏ ਵੇ ਆ। ਬੜੇ ਧਿਆਨ ਨਾਲ ਦੇਖਣ ਲੱਗ ਜਾਂਦੇ ਆ। 50 ਰੁਪਏ ਕਿੱਲੋ ਆ। ਤੇ ਸਬਜ਼ੀ ਮੰਡੀ ਲੱਗੀ ਹੋਈ ਆ ਸਾਈਡ ਤੇ। ਕੇਲੇ ਬਹੁਤ ਸਸਤੇ ਉਰੇ।
ਹਾਂਜੀ ਹਾਂਜੀ, ਮੈਂ ਕੱਲ ਤੋਂ
John College of Physical Education. ਬੜੇ ਘੈਂਟ ਨਿਆਣੇ ਸਕਰਟਿੰਗ ਕਰ ਰਹੇ ਆ।
Okay okay ma'am.
ਇੱਧਰ ਆਪਣੇ ਪੰਜਾਬੀਆਂ ਦੇ ਨਿਆਣੇ ਬਸ ਇਕੱਲੇ ਫੋਨਾਂ 'ਤੇ ਚਿੰਬੜੀ ਜਾਂਦੇ ਆ। ਆਪਣੇ ਪੰਜਾਬੀ ਦੇਖ ਲੈ, ਫੋਨਾਂ 'ਪਰ ਨਿਆਣੇ ਲਾ ਕੇ ਰੱਖਦੇ ਆ। ਹੋ ਦੇਖ, ਆਹ ਦੇਖ ਕਿੰਨਾ ਤੇਜ਼ ਆਉਂਦਾ, ਬੜਾ ਸੋਹਣਾ ਹੈ ਨਾ। ਰੱਖਣਾ ਸਿਖਾਉਣਾ ਚਾਹੀਦਾ, ਆਪਣੇ ਤਾਂ ਬਸ ਫੋਨ ਪਰ ਆ। ਇਹ ਸਕੂਲ 'ਚ ਰਹਿੰਦੇ ਮੈਨੂੰ ਲੱਗਦੀ, ਵਰਦੀ ਪਾਈ ਬੈਠੇ ਨਾ। ਹੈ ਬਾਈ, ਇੱਥੇ ਕੋਈ ਵੀ ਚੀਜ਼ ਲੈਂਦੇ ਦੇਖ ਲੈ, ਧਾਗੇ ਨਾਲ ਲਪੇਟ ਕੇ ਦਿੰਦੇ ਆ, ਧਾਗੇ ਨਾਲ ਪੈਕ ਕਰਕੇ ਦਿੰਦੇ ਆ।
ਹਾਂ, ਇਹ ਦੇਖ ਲੈ, ਇੱਥੇ ਕੇਲਿਆਂ ਦੀ ਦਰਜਨ ਓਨਲੀ 30 ਰੁਪਏ।
ਹਾਂ, 30 ਰੁਪਏ ਦੀ ਦਰਜਨ ਆ ਕੇਲਿਆਂ ਦੀ, ਨਾਲੇ ਉਹ ਵੀ ਧਾਗੇ ਨਾਲ ਲਪੇਟ ਕੇ ਦਿੰਦੇ ਆ ਨਾ, ਲਿਫਾਫਾ ਨਹੀਂ ਵਰਤਦੇ।
ਲਿਫਾਫਾ ਨਹੀਂ ਇੱਥੇ, ਲਿਫਾਫਾ ਬਹੁਤ ਘੱਟ ਵਰਤਦੇ ਆ।
ਵਿਊ ਚੈੱਕ ਕਰੋ ਕਟੱਪਾ ਸ਼ਹਿਰ। ਆ ਜਾ ਜੇ ਕਰ ਲਈ ਗੱਲਬਾਤ, ਖਾ ਲਈਏ ਪੀ ਲਈਏ ਕੁਛ ਹੁਣ, ਤਾਂ ਸੌਣਾ ਵੀ ਆ, ਬਹੁਤ ਘੁੰਮ ਲਏ। ਇਹ ਆ ਕਟੱਪਾ, YSR Kadapa. ਹਾਂਜੀ ਦੋਸਤੋ, ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਆ ਚਾਹ ਪੀ ਕੇ, ਤੇ ਅਗਲੇ ਬਲੌਗ 'ਚ ਆਪਾਂ ਕੰਟੀਨਿਊ ਕਰਦੇ ਆ ਕਟੱਪਾ ਸ਼ਹਿਰ ਦੀ ਹੋਰ ਜਿਹੜੀ ਵੀ ਘੁੰਮਣ ਵਾਲੀ ਚੀਜ਼ ਆ, ਕੋਈ ਵੀ ਚੀਜ਼ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਦਿਖਾਉਂਗੇ। ਤੇ ਆਪਾਂ ਇੱਥੇ ਦੀ ਐਂਡ ਕਰਦੇ ਆ। ਓਕੇ, ਬਲੌਗ ਕਿਵੇਂ ਲੱਗਿਆ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।